ਮੈਂ live ਉਹ ਲੱਗੇ ਕਰਨ ਕਫਾਲਾ, ਜਾਂ ਤਾਂ ਫੋਨ ਕਰਨਾ ਤਾਂ ਪਰੇ ਨੂੰ ਕਰ ਲਾ, ਨਹੀਂ ਤਾਂ ਬਹਿ ਜਾ, ਆ ਜਾ ਇੱਥੇ। ਇੱਥੇ ਆ ਜਾ, ਲਾਗੇ ਆ ਜਾ, ਇੱਧਰ ਆ ਆ ਜਾ, ਆ ਜਾ,
ਆਪਣੀ ਲੋਕੇਸ਼ਨ ਹੋ ਗਈ ਕੋਈ?
ਆ ਗਿਆ।
ਆ ਜਾ ਇੱਧਰ ਆ ਜਾ, ਉੱਧਰ ਆ ਜਾ ਭਾਜੀ ਦੇ ਨਾਲ ਤੂੰ ਲਾਗੇ ਕਰ ਲਾ।
ਜਿਹੜੀ ਪਰਸੋਂ ਵਾਲੀ ਹੈ ਨਾ, ਉਹ ਅੱਜ ਮਿਲ ਜਾਣੀ ਹੈ। ਜਿਹੜੀ ਅੱਜ ਮਿਲੀ ਆ, ਉਹ ਕੱਲ੍ਹ ਨੂੰ ਮਿਲੂਗੀ।
ਇੱਕ ਇੱਥੇ ਹੋਰ ਕੋਈ ਉਪਲਾਨ ਵਾਲੀ ਵੀ ਲੈ ਜਾ।
ਤੁਸੀਂ ਇੱਦਾਂ ਕਰੋ ਤਾਂ ਸਾਡੇ ਕੋਲ ਇੱਕ ਆਟੋ ਦੀ ਪਰਮਿਸ਼ਨ ਹੈਗੀ, ਉਹ ਲੈ ਜਾਓ ਉਧਰ ਨੂੰ।
ਪਹਿਲਾਂ ਪ੍ਰਧਾਨ ਨੂੰ ਪੁੱਛ
ਹੈ।
ਸਾਡੇ ਕੋਲ ਪਰਮਿਸ਼ਨ ਹੈਗੀ ਆ।
ਪ੍ਰਧਾਨ ਜੀ, ਫੋਨ ਰੱਖ ਲਓ।
ਇਹ ਕੋਈ ਗੱਡੀ ਲਾ ਕੇ
ਅਮੜਾ ਵਿਚਾਰ
ਭਾਜੀ, ਇੱਕ ਮਿੰਟ, live ਕਵਰ ਕਰਨ ਲੱਗੇ, ਬੋਲਿਓ ਨਾ ਹੁਣ।
ਭਾਜੀ ਨੂੰ ਕਰ ਲੈਣਾ ਪਹਿਲਾਂ। ਕਰੋ ਕਰੋ ਤੁਸੀਂ।
ਬਈ ਸ਼ੁਰੂ ਹੋ ਗਿਆ, live ਸ਼ੁਰੂ ਹੋ ਗਿਆ।
ਸਰਕਾਰੀ ਕਿਹੜਾ ਹੋ ਗਿਆ ਮੈਂ
ਉਹ ਚੌਂਕ ਵਾਲੇ।
ਕਰ ਦੋ, ਤੁਸੀਂ ਕਰ ਦੋ, ਕਰ ਦੋ ਭਾਈ, ਕਰ ਦੋ।
RNI News International ਦੇਖ ਰਹੇ ਦਰਸ਼ਕਾਂ ਨੂੰ ਅ, ਮੈਂ ਦੱਸਣਾ ਚਾਹੁੰਦਾ ਕਿ ਅ, ਪੰਜਾਬ ਦੇ ਜਿਹੜੇ ਸੀਐਮ ਭਗਵੰਤ ਮਾਨ ਆ, ਉਹਨਾਂ ਦਾ ਅੱਜ ਨਕੋਦਰ ਦੇ ਵਿੱਚ ਰੋਡ ਸ਼ੋਅ ਆ, ਲੇਕਿਨ ਰਾਤ ਵੇਲੇ ਇਹ ਕਰੀਬ ਦੋ ਤੋਂ ਢਾਈ ਦੇ ਵਿੱਚ ਅ, ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਆ ਜਾਂ ਉਹਨਾਂ ਦੇ ਕਈ ਲੀਡਰ ਆ, ਉਹਨਾਂ ਨੇ ਅ, ਗੁਰੂ ਰਵਿਦਾਸ ਚੌਂਕ ਦੇ ਵਿੱਚ ਜਿਹੜੇ ਆ ਬੋਰਡ ਲਗਾਏ ਆ ਔਰ ਬੋਰਡ ਵੀ ਇਸ ਤਰ੍ਹਾਂ ਲਗਾਇਆ ਕਿ ਉਹਦੀ ਅ, ਜਿਹੜੀ ਅ, ਮਹਾਰਾਜ ਦੀ ਮੂਰਤੀ ਆ, ਅ, ਉਹਨੂੰ ਬਿਲਕੁਲ ਛੁਪਾ ਦਿੱਤਾ ਗਿਆ। ਉਹਦਾ ਅ, ਰਵਿਦਾਸ ਸਮਾਜ ਦੇ ਵਿੱਚ ਬੜਾ ਰੋਸ ਉੱਠਿਆ ਸੀ ਔਰ ਉਸੇ ਦੇ ਸਿਲਸਿਲੇ ਵਿੱਚ ਅੱਜ ਅਸੀਂ ਬੀਐਸਪੀ ਪਾਰਟੀ ਦੇ ਦਫ਼ਤਰ ਤੋਂ live ਹੋਏ ਹਾਂ। ਸਾਡੇ ਨਾਲ ਬੀਐਸਪੀ ਦੇ ਸਾਬਕਾ ਪ੍ਰਧਾਨ ਮਲਕੀਤ ਚੁੰਬਰ ਜੀ, ਅ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਮੈਂਟੀ ਜੀ, ਸ਼ਹਿਰੀ ਪ੍ਰਧਾਨ ਅ, ਵਿਜੇ ਮਡਾਰ ਜੀ ਔਰ ਜਿਹੜੇ ਪਾਰਟੀ ਦੇ ਹੋਰ ਸੀਨੀਅਰ ਲੀਡਰ ਨੇ ਕੁਲਦੀਪ ਜੀ, ਦੇਵਰਾਜ ਜੀ, ਇਸ ਟਾਈਮ ਸਾਡੇ ਨਾਲ ਨੇ। ਅ, ਗੱਲ ਕਰਦੇ ਹਾਂ ਜੀ ਮਲਕੀਤ ਜੀ, ਅ, ਦੱਸੋ ਜੀ ਜਿਹੜਾ ਇਹ ਵਾਕਿਆ ਔਰ ਕੀ ਹੋਇਆ?
ਸੋ ਸਾਹਿਬ, ਬੜੀ ਹੀ ਨਿੰਦਣੀਆ ਜਿਹੜੀ ਇਹ ਘਟਨਾ ਵਾਪਰੀ ਹੈ। ਸਵੇਰੇ ਲਗਭਗ ਮੈਨੂੰ ਚਾਰ ਵਜੇ ਫੋਨ ਆਇਆ ਕਿ ਜਿਹੜਾ ਸਤਿਗੁਰੂ ਰਵਿਦਾਸ ਚੌਂਕ ਹੈ, ਉਹਦੇ ਵਿੱਚ ਆਮ ਆਦਮੀ ਪਾਰਟੀ ਨੇ ਆਲੇ ਦੁਆਲੇ ਫਲੈਕਸਾਂ ਲਾ ਕੇ ਚੌਂਕ ਨੂੰ ਬੰਦ ਕੀਤਾ। ਔਰ ਸਭ ਤੋਂ ਵੱਡੀ ਸ਼ਰਮ ਦੀ ਗੱਲ ਇਹ ਹੈ ਕਿ ਜਿਹੜੇ ਬੋਰਡ ਲਾਉਣ ਵਾਲੇ ਲੋਕ ਸੀ, ਉਹ ਬਾਬਾ ਜਿੱਥੇ ਬਾ ਸਤਿਗੁਰੂ ਰਵਿਦਾਸ ਮਹਾਰਾਜ ਦੀ ਤਸਵੀਰ ਲੱਗੀ ਔਰ ਉਹਦੇ ਉੱਤੇ ਜੁੱਤੀਆਂ ਸਮੇਤ ਚੜ੍ਹ ਕੇ ਉਹਨਾਂ ਨੇ ਜਿਹੜੀਆਂ ਫਲੈਕਸਾਂ ਲਾਈਆਂ।
ਔਰ ਇਹਨਾਂ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਇਹਨਾਂ ਨੂੰ ਸਾਡੇ ਰਹਿਬਰਾਂ ਦੇ ਨਾਲ ਕੋਈ ਸਰੋਕਾਰ ਨਹੀਂ ਹੈ, ਇਹਨਾਂ ਨੂੰ ਸਿਰਫ ਰਾਜਨੀਤੀ ਚਮਕਾਉਣ ਦਾ ਪਤਾ ਹੈ। ਔਰ ਇਸ ਚੀਜ਼ ਦਾ ਜਦੋਂ ਸਾਨੂੰ ਪਤਾ ਲੱਗਾ, ਇਸ ਚੀਜ਼ ਦਾ ਹੀ ਵਿਰੋਧ ਪ੍ਰਸ਼ਾਸਨ ਦੇ ਵਿੱਚ ਵੀ ਦਰਜ ਕਰਾਇਆ ਕਿ ਜਿਹੜਾ ਸਾਡੇ ਗੁਰੂ ਦਾ ਅਪਮਾਨ ਹੈ ਉਹ ਕਿਸੇ ਵੀ ਕੀਮਤ ਵਿੱਚ ਬਰਦਾਸ਼ਤ ਨਹੀਂ ਕਰਾਂਗੇ, ਚਾਹੇ ਉਹ ਕੋਈ ਮੌਜੂਦਾ ਸਰਕਾਰ ਹੋਵੇ, ਚਾਹੇ ਕੋਈ ਹੋਰ ਪਾਰਟੀ ਹੋਵੇ।
ਅੱਛਾ ਜੀ, ਅਹ ਜਿਹੜਾ ਇਹ ਅਹ ਵਿਰੋਧ ਤੋਂ ਬਾਅਦ ਫਿਰ ਕੀ ਐਕਸ਼ਨ ਹੋਇਆ?
ਵਿਰੋਧ ਤੋਂ ਬਾਅਦ ਐਕਸ਼ਨ ਇਹ ਹੋਇਆ ਕਿ ਹੁਣ ਅਸੀਂ ਦੇਖਦੇ ਹਾਂ ਕਿ ਉਸੇ ਚੌਂਕ ਦੇ ਵਿੱਚੋਂ ਜਿਹੜਾ ਉਹ ਇਹਨਾਂ ਨੇ ਤਸਵੀਰਾਂ ਜਿਹੜੀਆਂ ਆਪਣੀਆਂ ਹਟਾ ਲਈਆਂ, ਕਿਉਂਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਕੈਡਰ ਹੈ ਉਹ ਆਪਣੇ ਰਹਿਬਰਾਂ ਦੇ ਮਾਨ ਸਨਮਾਨ ਦੀ ਲੜਾਈ ਲੜਨ ਲਈ ਸਭ ਸਾਰੇ ਦੇਸ਼ ਵਾਸੀਆਂ ਨੂੰ ਪਤਾ ਹੈ ਕਿ ਉਹ ਕੋਈ ਵੀ ਜਿਹੜਾ ਕਿਸੇ ਵੀ ਹੱਦ ਤੱਕ ਜਾ ਸਕਦਾ ਆਪਣੇ ਰਹਿਬਰਾਂ ਦੇ ਮਾਨ ਸਨਮਾਨ ਦੇ ਲਈ। ਔਰ ਉਸੇ ਹੀ ਵਿਰੋਧ ਤੋਂ ਡਰਦਿਆਂ ਜਿਹੜੀ ਆਮ ਆਦਮੀ ਪਾਰਟੀ ਹੈ ਉਹਨਾਂ ਨੇ ਜਿਹੜਾ ਉਹਨੂੰ ਜਿਹੜਾ ਚੌਂਕ ਹੈ ਸਤਿਗੁਰਾਂ ਦਾ ਉਹਨੂੰ ਖਾਲੀ ਕਰਾਇਆ। ਔਰ ਪ੍ਰਸ਼ਾਸਨ ਦਾ ਵੀ ਅਸੀਂ ਧੰਨਵਾਦੀ ਹਾਂ ਕਿ ਉਹਨਾਂ ਨੇ ਇਸ ਚੀਜ਼ ਦੇ ਉੱਤੇ ਐਕਸ਼ਨ ਲਿਆ ਤੇ ਜਿਹੜਾ ਉਹਨਾਂ ਨੂੰ ਖਾਲੀ ਕਰਨ ਲਈ ਕਿਹਾ।
ਅਹ ਮਡਾਸ ਜੀ, ਇਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਆ ਉਹ ਹੁੰਦੀਆਂ ਰਹਿੰਦੀਆਂ ਆ। ਸਮਾਜ ਲਈ ਇਹ ਅਹ, ਜਿਹੜਾ ਇੱਕ ਬਹੁਤ ਮੰਦਭਾਗਾ ਕਹਿ ਸਕਦੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਸਾਹਿਬ, ਜਿਹੜਾ ਗੁਰੂ ਰਵਿਦਾਸ ਚੌਕ ਪਿਛਲੇ ਸਮੇਂ 'ਚ ਬਣਿਆ, ਉਹਦੇ ਲਈ ਜੱਦੋ ਜਹਿਦ ਸਾਨੂੰ ਕਮੇਟੀ ਵਿੱਚ ਬਹੁਤ ਕਰਨੀ ਪੈ ਰਹੀ ਆ, ਕਿਉਂਕਿ ਸਾਡੇ ਦੋ ਤਿੰਨ ਹੀ ਕੌਂਸਲਰ ਆ ਤੇ ਬਾਕੀ ਕੌਂਸਲਰ ਕਿਸੇ ਨਾ ਕਿਸੇ ਸਾਡੇ ਨਾਲ ਤਰੀਕੇ ਨਾਲ ਖੜ੍ਹ ਨਹੀਂ ਰਹੇ। ਜੇ ਖੜੇ ਹੋਣ ਤਰੀਕੇ ਨਾਲ ਤੇ ਉਸ ਉਹਨੂੰ ਰਿਟਰਨ ਦੇ ਵਿੱਚ ਕਾਗਜ਼ੀ ਪੱਤਰੀ ਪੂਰਾ ਕਰਕੇ ਉਹ ਉਹਦਾ ਨਾਮ ਨਾਮਕਰਨ ਕੀਤਾ ਜਾਵੇ ਗੁਰੂ ਰਵਿਦਾਸ ਚੌਂਕ। ਜਦੋਂ ਨਾਮਕਰਨ ਹੋ ਜਾਊਗਾ, ਫਿਰ ਉੱਥੇ ਐਸਡੀਐਮ ਸਾਹਿਬ ਵੱਲੋਂ ਇੱਕ ਬੋਰਡ ਲੱਗੂਗਾ ਵੀ ਇੱਥੇ ਕਿਸੇ ਤਰ੍ਹਾਂ ਦੀ ਐਡ ਜਾਂ ਕਿਸੇ ਇਸ਼ਤਿਹਾਰ ਨਾ ਲਾਈ ਜਾਣ। ਤੇ ਜਦੋਂ ਲੱਗ ਗਿਆ ਬੋਰਡ, ਫਿਰ ਲੋਕਾਂ ਨੂੰ ਪਤਾ ਲੱਗ ਜਾਣਾ ਵੀ ਇਹ ਹੁਣ ਚੌਂਕ ਗੁਰੂ ਰਵਿਦਾਸ ਮਹਾਰਾਜ ਨਾਂ ਤੇ ਬਣ ਗਿਆ, ਫਿਰ ਨਹੀਂ ਲਾਉਣਗੇ। ਜਦੋਂ ਤੱਕ ਕਿ ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੀ, ਸਾਡੇ ਐਸਡੀਐਮ ਸਾਹਿਬ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ, ਉਦੋਂ ਤੱਕ ਸਾਡੇ ਸਾਡੇ ਜਿਹੜੇ ਪ੍ਰਧਾਨ ਜੀ ਆ, ਈਓ ਸਾਹਿਬ, ਇਹ ਆਪਣੀ ਜ਼ਿੰਮੇਵਾਰੀ ਜੇ ਸਮਝਣ ਤਰੀਕੇ ਨਾਲ ਤੇ ਇਹ ਦੁਬਾਰਾ ਜਿਹੜੇ ਘਟਨਾ ਕਦੇ ਹੋਣ ਨਾ। ਪਰ ਇਹਨਾਂ ਦੀਆਂ ਅਣਗਹਿਲੀਆਂ ਆਇਆ ਕਰਕੇ ਜੇ ਜੇ ਇੱਦਾਂ ਹੋ ਰਿਹਾ, ਪ੍ਰਸ਼ਾਸਨ ਸਾਨੂੰ ਹਲਕੇ 'ਚ ਲੈ ਰਿਹਾ, ਸਾਡੇ ਰਹਿਬਰਾਂ ਦਾ ਨਿਰਾਦਰ ਕਰ ਰਿਹਾ, ਸਤਿਕਾਰ ਕਰਨ ਦੀ ਬਜਾਏ ਨਿਰਾਦਰ ਕਰ ਰਿਹਾ। ਥੱਲੇ ਮਹਾਰਾਜ ਤਸਵੀਰ ਪਈ ਹੋਵੇ, ਮੂਰਤੀ ਪਈ ਹੋਵੇ, ਉੱਪਰ ਬਿਲਕੁਲ ਤੁਸੀਂ ਚੜ੍ਹ ਕੇ ਜੁੱਤੀਆਂ ਨਾਲ ਬੋਰਡ ਲਾ ਦਿਓ, ਉਹ ਬਿਲਕੁਲ ਉੱਪਰ ਝਾੜੂ ਰੱਖਿਆ। ਝਾੜੂ ਦੇਖੋ, ਅਸੀਂ ਸਾਡੇ ਬਜ਼ੁਰਗਾਂ ਨੇ ਅੱਗੇ ਮਸੀਂ ਪਿੱਛੇ ਝਾੜੂ ਲਾਇਆ ਤੇ ਸਾਡੇ ਵਾਲੇ ਚੋਣਾਂ ਫਿਰ ਮਗਰ ਝਾੜੂ ਚੱਕਣ ਨੂੰ ਫਿਰਦਾ। ਮੈਂ ਅਪੀਲ ਕਰਦਾ ਆਪਣੇ ਜਿੰਨੇ ਵੀ ਮੇਰੇ ਸਮਾਜ ਦੇ ਲੋਕ ਆ, ਤੇ ਸਾਡੇ ਤਾਂ ਹਿਰਦੇ ਬਲਬਲੇ ਗਏ ਆ, ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਇੱਕ ਵੀ ਵੋਟ ਨਾ ਪਾਇਓ ਜੇ ਤੁਸੀਂ ਸੱਚੇ ਰਹਿਬਰ ਰਹਿਬਰ ਸਤਿਗੁਰੂ ਰਵਿਦਾਸ ਵਾਲੇ ਨੂੰ ਆਪਣੇ ਆਪਣੇ ਆਈਡਲ, ਆਪਣੇ ਗੁਰੂ ਮੰਨਦੇ ਹੋ। ਧੰਨਵਾਦ।
ਅਹ ਮਿੰਟੂ ਜੀ, ਕਹਿੰਦੇ ਕਿ ਦੇਰ ਆਏ ਦਰੁਸਤ ਆਏ, ਉਹਨਾਂ ਨੇ ਬੋਰਡ ਲਾ ਦਿੱਤੇ ਆ। ਜਦੋਂ ਪਾਰਟੀ ਵੱਲੋਂ ਐਕਸ਼ਨ ਲਿਆ ਗਿਆ, ਬੋਰਡ ਉਹਨਾਂ ਨੇ ਹੁਣ ਲਾ ਦਿੱਤੇ ਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਨੇ ਭਗਤ ਸਿੰਘ, ਬਾਬਾ ਸਾਹਿਬ ਡਾਕਟਰ ਅੰਬੇਡਕਰ ਦੀਆਂ ਇਹ ਤਸਵੀਰਾਂ ਲਾ ਕੇ ਇਹਨਾਂ ਸਮਾਜ ਨੂੰ ਗੁੰਮਰਾਹ ਕੀਤਾ। ਧਾਰਮਿਕ ਤੌਰ ਤੇ ਵੀ ਇਹ ਗੁਰੂ ਘਰਾਂ ਵਿੱਚ ਜਾਂਦੇ ਆ, ਪਰ ਇਹਨਾਂ ਨੇ ਅੱਜ ਸਾਬਤ ਕਰ ਦਿੱਤਾ ਕਿ ਇਹਨਾਂ ਦਾ, ਜਿੱਦਾਂ ਮੁਖੀ ਜੀ ਨੇ ਪਹਿਲਾਂ ਦੱਸਿਆ, ਇਹਨਾਂ ਨੇ ਸਾਡੇ ਪ੍ਰਤੀ ਜਾਂ ਸਾਡੇ ਸਮਾਜ ਪ੍ਰਤੀ ਜਾਂ ਸਾਡੇ ਰਹਿਬਰਾਂ ਪ੍ਰਤੀ ਕੋਈ ਇਹਨਾਂ ਦਾ ਦਿਲੋਂ ਸਤਿਕਾਰ ਹੈ ਨਹੀਂਗਾ। ਜੇ ਇੰਨਾ ਸਤਿਕਾਰ ਹੁੰਦਾ ਤਾਂ ਇਹਨਾਂ ਨੂੰ ਪਤਾ ਸੀ ਕਿ ਉੱਥੇ ਰਵਿਦਾਸ ਚੌਂਕ ਆ, ਉਹਦੇ ਹੱਥ ਹੱਥ ਦੇ ਨਿਸ਼ਾਨ ਲੱਗੇ ਆ। ਇਹਨਾਂ ਨੂੰ ਇਹ ਪਹਿਲੀ ਗੱਲ ਤਾਂ ਹਰਕਤ ਕਰਨੀ ਚਾਹੀਦੀ ਨਹੀਂ ਸੀ। ਇਹ ਹਲੇ ਵੀ ਸਾਨੂੰ ਬਾਜ ਰਹੇ ਕਿ ਲੋਕ ਜਾਗਦੇ ਕਿ ਨਹੀਂ ਜਾਗਦੇ, ਪਰ ਸਾਡਾ ਸਮਾਜ ਪੂਰੀ ਤਰ੍ਹਾਂ ਜਾਗਦਾ ਆ, ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਜਿਹੜਾ ਸੰਘਰਸ਼ ਆ, ਆਉਣ ਵਾਲੇ ਦਿਨਾਂ ਵਿੱਚ ਇਹ ਤਿੱਖਾ ਹੋ ਸਕਦਾ ਆ। ਇਹਨਾਂ ਦੇ ਜਿਹੜੇ ਬੋਰਡ ਲਹਾ ਦਿੱਤੇ ਆ, ਅਸੀਂ ਪ੍ਰਸ਼ਾਸਨ ਦੇ ਧੰਨਵਾਦੀ ਆ। ਅਸੀਂ ਇਹ ਆਮ ਪਾਰਟੀ ਨੂੰ ਕਹਿਣਾ ਚਾਹੁੰਦੇ ਆ ਵੀ ਅਗਾਂਹ ਤੋਂ ਇੱਦਾਂ ਦੀ ਹਰਕਤ ਜਿਹੜੀ ਨਾ ਹੋਵੇ, ਤੇ ਜਿਹੜੇ ਆਪਣੇ ਸਮਾਜ ਨੂੰ ਅਪੀਲ ਕਰਦੇ ਆ ਕਿ ਇੱਦਾਂ ਦੇ ਜਿਹੜੇ ਸ਼ਰਾਰਤੀ ਅਨਸਰ ਆ ਜਾਂ ਜਿਹੜੀ ਸਰਕਾਰਾਂ ਇਹ ਆ, ਆਪਾਂ ਜਿਹਨੂੰ ਆਪਣੇ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਆਪਾਂ ਬਾਨਵੇਂ ਐਮ ਐਲ ਏ ਤੇ ਜਿਤਾ ਕੇ ਉਹਨਾਂ ਵਿੱਚ ਇਹ ਪ੍ਰਚਾਰ ਹੋਣਾ ਚਾਹੀਦਾ ਕਿ ਸਾਡੇ ਰਹਿਬਰਾਂ ਦਾ ਜਿਹੜਾ ਨਹੀਂ ਨਿਰਾਦਰ ਕੀਤਾ ਆ, ਇਹਨਾਂ ਵੋਟਾਂ ਦੇ ਵਿੱਚ ਉਹਨਾਂ ਦੇ ਵਿੱਚ ਆਪਾਂ ਉਹਦਾ ਜਵਾਬ ਵੋਟਾਂ ਦੇ ਨਾਲ ਦਈਏ।
ਅਹ ਮੰਤਰੀ ਜੀ, ਆਖਰ ਵਿੱਚ ਪੁੱਛਣਾ ਚਾਹੂੰਗਾ, ਇਹ ਜਿਹੜਾ ਐਕਸ਼ਨ ਹੋਇਆ, ਕਹਿ ਸਕਦੇ ਇਲੀਗਲ ਐਕਸ਼ਨ ਹੋਇਆ, ਬੋਰਡ ਲਗਾਏ ਗਏ ਆ, ਬੇਸ਼ੱਕ ਉਹਨਾਂ ਨੇ ਉਹ ਬੋਰਡ ਉਤਾਰ ਦਿੱਤੇ ਆ, ਪਰ ਪਾਰਟੀ ਦਾ ਕੋਈ ਅਗਲਾ ਐਕਸ਼ਨ ਕੀ ਹੋਏਗਾ?
ਅਗਲਾ ਐਕਸ਼ਨ ਤਾਂ ਜੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਬੈਠ ਕੇ ਇਹਦੇ ਉੱਤੇ ਵਿਚਾਰ ਕੀਤਾ ਜਾਊਗਾ। ਬਸ ਅਸੀਂ ਮਨ ਬਣਾ ਚੁੱਕੇ ਸੀ ਕਿ ਤਿੰਨ ਵਜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜਿਹੜਾ ਨਕੋਦਰ ਫੇਰੀ ਤੇ ਆ ਰਹੇ, ਜਿਨ੍ਹਾਂ ਦਾ ਕਾਰਨ ਇਹ ਫਲੈਕਸਾਂ ਲੱਗੀਆਂ ਸੀ, ਤੋਂ ਅਸੀਂ ਕਰ ਲਿਆ ਸੀ ਕਿ ਜੇਕਰ ਇਹਨਾਂ ਨੇ ਫਲੈਕਸਾਂ ਨਾ ਲਾਈਆਂ ਤਾਂ ਉਹਨਾਂ ਦਾ ਕਰੜਾ ਜਿਹੜਾ ਵਿਰੋਧ ਹੈ ਉਹ ਕੀਤਾ ਜਾਊਗਾ ਨਕੋਦਰ ਆਉਣ ਤੇ, ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ ਕਿ ਜਿਹੜੇ ਸਾਡੇ ਰਹਿਬਰ ਆ ਉਹਨਾਂ ਦੇ ਪੈਰੋਕਾਰ ਜਿਹੜੇ ਹਜੇ ਵੀ ਜਾਗਦੇ ਆ। ਉਹ ਲੋਕ ਨਹੀਂ ਆਏ ਜਿਹੜੇ ਜਿਨ੍ਹਾਂ ਨੇ ਤੁਹਾਡੇ ਕੋਲੋਂ ਸਾਫੇ ਪਵਾ ਲਏ ਗਲਾਂ 'ਚ, ਜਿਨ੍ਹਾਂ ਨੂੰ ਕੋਈ ਰਹਿਬਰਾਂ ਦਾ ਮਤਲਬ ਨਹੀਂ, ਕੋਈ ਸਰੋਕਾਰ ਨਹੀਂ ਹੈ। ਕਿਉਂਕਿ ਜਿਹੜੇ ਅੱਜ ਆਪਣੇ ਆਪ ਨੂੰ ਇਹ ਕਹਿ ਰਹੇ ਆ ਨਾ ਕਿ ਮੈਂ ਬਾਬਾ ਸਾਹਿਬ ਦਾ ਪੁੱਤ ਹਾਂ, ਗੁਰੂ ਰਵਿਦਾਸ ਮਹਾਰਾਜ ਦਾ ਪੁੱਤ ਹਾਂ, ਉਹਨਾਂ ਲੋਕਾਂ ਨੂੰ ਇਹ ਸੋਚ ਲੈਣਾ ਚਾਹੀਦਾ ਸੀ ਜਦੋਂ ਇੱਕ ਸੌ ਅਠੱਤਰ ਲਾ ਪੋਸਟਾਂ ਅਫਸਰਾਂ ਦੇ ਰੱਖਣ ਦੀਆਂ ਆਈਆਂ ਸੀਗੀਆਂ, ਉਦੋਂ ਵੀ ਤੁਹਾਨੂੰ ਇਹਨਾਂ ਲੋਕਾਂ ਨੇ ਨਲਾਇਕ ਕਿਹਾ ਸੀ, ਕਿਉਂਕਿ ਉਹਨਾਂ ਲੋਕਾਂ ਦੇ ਤਾਂ ਅਸੀਂ ਰੋਸਾ ਕਰ ਹੀ ਨਹੀਂ ਸਕਦੇ। ਉਹਨਾਂ ਨੇ ਤਾਂ ਗਲ ਦੇ ਵਿੱਚ ਪਟਕਾ ਪਵਾ ਕੇ ਹੀ ਸਾਬਤ ਕਰ ਦਿੱਤਾ ਵੀ ਵਾਕਈ ਅਸੀਂ ਨਲਾਇਕ ਆ। ਜਿਹੜੇ ਨਲਾਇਕ ਆ ਉਹਨਾਂ ਤੇ ਤਾਂ ਆਪਾਂ ਨੂੰ ਕੋਈ ਹਿਰਖ ਹੀ ਨਹੀਂ। ਜਿਹੜੇ ਲਾਇਕ ਆ ਉਹ ਆਪਣੇ ਰਹਿਬਰਾਂ ਦੀ ਲੜਾਈ ਲਈ ਹਮੇਸ਼ਾ ਤਤਪਰ ਆ, ਆਪਣੇ ਰਹਿਬਰਾਂ ਦੀ ਜਿਹੜੀ ਮਾਨ ਸਨਮਾਨ ਦੀ ਲੜਾਈ ਉਹ ਹਮੇਸ਼ਾ ਲੜਨਗੇ ਔਰ ਬਹੁਜਨ ਸਮਾਜ ਪਾਰਟੀ ਦੇ ਝੰਡੇ ਥੱਲੇ ਲੜਨਗੇ।